ਮੈਂ ਵੀ ਮਕਰਾ ਆ ਰਿਹਾ, ਕਿਉਂਕਿ ਸਾਡੇ ਮਨ ਤੋਂ ਵੱਡਾ ਮਕਰਾ ਕੋਈ ਨਹੀਂ। ਤੇ ਬੜੇ ਦਿਨ ਮਗਰ ਮਾਰਿਆ ਮੈਂ ਵੀ, ਔਰ ਅੱਜ ਸਵੇਰੇ ਹਿੰਮਤ ਕਰਕੇ ਮੈਂ ਕਿਹਾ ਚੱਲ ਹਾਂ ਮਣਾ, ਚੱਲਦੇ ਖੇਤਾਂ 'ਚ ਤੇ ਕਰਦੇ ਕੋਈ ਆਪਣੇ ਪਿਆਰਿਆਂ ਨਾਲ ਗੱਲਬਾਤ। ਤੇ ਇਹ ਮੇਰੀ ਛੋਟੀ ਜਿਹੀ ਸਾਂਝ ਕਰਨੀ ਕਬੂਲ। ਬਣ ਰਹੀ ਲਾਅ ਯੂਨੀਵਰਸਿਟੀ ਸ੍ਰੀ ਗੁਰੂ ਤੇਗ ਬਹਾਦਰ ਜੀ, ਇਹਦੀ ਅੱਗੇ ਵੀ ਆਪਾਂ ਕਈ ਵਾਰੀ ਗੱਲ ਕਰਦਾ ਨਾ। ਹੁਣ ਸਾਡੀ ਜਿਹੜੀ ਟ੍ਰੇਨ ਆ ਅੰਮ੍ਰਿਤਸਰ ਤੋਂ ਖੇਮਕਰਨ ਵਾਲੀ, ਉਹ ਵੀ ਆਹਿਸਤਾ ਆਹਿਸਤਾ ਕੈਰੋਂ ਸਟੇਸ਼ਨ ਤੇ ਆਪਣਾ ਦਮ ਲੈਣ ਲੱਗੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਸਵੇਰ ਦੀ ਸੈਰ ਨੂੰ ਆਇਆ ਸੀ ਖੇਤਾਂ 'ਚ, ਆ ਨਾਲੇ ਘੁੰਮਦੇ ਆ, ਨਾਲੇ ਤੁਹਾਡੇ ਨਾਲ ਛੋਟੀ ਜਿਹੀ ਸਾਂਝ ਪਾਉਣਾ। ਆਹ ਦੇਖੋ, ਇਹ ਚੱਲ ਰਿਹਾ ਟਿਊਬਵੈੱਲ, ਇਹਦਾ ਪਾਣੀ ਜਿਹੜਾ ਪੰਜਾਬ ਦਾ ਮਿੱਠਾ ਸ਼ਰਬਤ ਵਰਗਾ ਪਾਣੀ, ਜਿਹੜਾ ਇਹ ਝੋਨਿਆਂ ਦੀ ਅਸੀਂ ਭੇਟ ਚੜ੍ਹਦਾ ਜਾਂਦਾ ਸਾਡੇ। ਔਰ ਇਹ ਪਾਣੀ ਦੀ ਇੱਕ ਇੱਕ ਬੂੰਦ ਜਿਹੜੀ ਆ ਉਹ ਕੀਮਤੀ ਆ ਸਾਡੇ ਵਾਸਤੇ। ਤੇ ਅੱਜ ਵਾਹਵਾ ਹੀ ਕਾਫੀ ਦਿਨ ਹੋ ਗਏ ਸੀ ਮੇਰੇ ਸੈਰ ਤੇ ਨਹੀਂ ਆਇਆ। ਮੈਂ ਕਿਹਾ ਚਲੋ ਅੱਜ ਦੀ ਮੈਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਬਲੌਗ ਇਹਨਾਂ ਖੇਤਾਂ ਦੇ ਹੀ ਆਸ-ਪਾਸ ਦਾ, ਇੱਧਰ ਉੱਧਰ ਦਾ ਸ਼ੇਅਰ ਕਰਦਾ ਤੁਹਾਡੇ ਨਾਲ। ਤੇ ਆਪਾਂ ਕਰਦੇ ਹਾਂ ਗੱਲ ਵੀ ਆ ਖੇਤਾਂ ਦੀ ਤੇ ਸਵੇਰ ਦੀ ਜਿਹੜੀ ਇਹ ਪਿਆਰੀ ਸਵੇਰ ਆ ਇਹਦੀ। आप बस किरदार हैं अपनी हदें पहचानिए, वरना एक दिन कहानी से निकाले जाएंगे। ਇਹ ਵਸੀਮ ਬਰੇਲਵੀ ਹੁਣਾਂ ਦਾ ਬਹੁਤ ਪਿਆਰਾ ਸ਼ੇਰ ਆ ਉਰਦੂ ਦਾ। ਤੇ ਮੈਂ ਕਿਹਾ ਚਲੋ ਅੱਜ ਕਾਫੀ ਦਿਨਾਂ ਹੋ ਗਏ ਆ ਤੁਹਾਡੇ ਨਾਲ ਕੋਈ ਸ਼ਾਇਰੋ ਸ਼ਾਇਰੀ ਦੀ ਗੱਲ ਨਹੀਂ ਕੀਤੀ, ਤੇ ਮੈਂ ਕਿਹਾ ਵੀ ਇਹ ਵੀ ਛੋਟੀ ਜਿਹੀ ਕਰ ਦਿੰਦੇ ਆ। आप बस अपनी हदें पहचानिए वरना कहानी से निकाले जाएंगे। ਸ਼ੇਰ ਦੇ ਵਿੱਚ ਬਹੁਤ ਕੁਝ ਆ ਜਿਹੜਾ ਸਾਨੂੰ ਸਮਝਣ ਵਾਲਾ। ਤੇ ਇਨਸਾਨ ਆ ਜਿਹੜਾ ਉਹ ਆਪਦੀਆਂ ਹੱਦਾਂ ਹੀ ਨਹੀਂ ਪਹਿਚਾਣ ਪਾਉਂਦਾ। ਤੇ ਜਦੋਂ ਉਸਦੇ ਕੋਲ ਥੋੜ੍ਹੀ ਬਹੁਤੀ ਕਿਤੇ ਆਉਂਦੀ ਹਲਦੀ ਦੀ ਗੰਢੀ, ਤੇ ਉਦੋਂ ਪੰਸਾਰੀ ਭਰਨ ਨੂੰ ਬਾਜ ਨਹੀਂ ਆਉਂਦਾ। ਤੇ ਜਿਹੜੀ ਮਸਤੀ ਆ ਸਵੇਰ ਦੀ, ਉਹ ਤੁਸੀਂ ਦੇਖ ਸਕਦੇ ਜੇ ਇਹ ਕਿਸ ਤਰ੍ਹਾਂ ਡੌਗੀ ਜਿਹੜੇ ਮਕਈ ਦੇ ਵਿੱਚ ਇਹ ਆ ਸਵੇਰੇ ਸਵੇਰੇ। ਤੇ ਮਕਈ ਗਰਮੀ ਦੇ ਵਿੱਚ ਡਈ ਆ ਸਜੇ ਸਜੇ ਸਿਰ ਚੁੱਕਣ। ਤੇ ਮੇਰੇ ਪਿੱਛੇ ਆ ਦੇਖ ਸਕਦੇ ਜੀ ਤੁਸੀਂ ਕਿ ਇਹ ਸਵੇਰ ਦੀ ਸਵੇਰ ਦਾ ਦੁਰਲੱਭ ਨਜ਼ਾਰਾ। ਤੇ ਸੂਰਜ ਜਿਉਂ ਜਿਉਂ ਉੱਪਰ ਨੂੰ ਹੁੰਦਾ ਗਿਆ ਤੇ ਤੇ ਤਪਸ਼ ਵੱਧਦੀ ਜਾਣੀ, ਸੇਕ ਵੱਧਦਾ ਜਾਣਾ। ਪਰ ਜਿਹੜਾ ਇਸ ਟਾਈਮ ਦਾ ਨਜ਼ਾਰਾ ਵਾ, ਇਹ ਬੜਾ ਖੂਬਸੂਰਤ ਤੇ ਬਹੁਤ ਹੀ ਪਿਆਰਾ ਵਾ। ਤੇ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰ ਪਾਇਆ। ਤੇ ਇਹ ਅੱਗੇ ਵੀ ਜਦੋਂ ਮੇਰੇ ਪਿਛਲੇ ਵਲੌਗ ਤੁਸੀਂ ਵੇਖੋਗੇ, ਉਹਨਾਂ ਦੇ ਵਿੱਚ ਵੀ ਲਗਭਗ ਮੈਂ ਕੀ ਕਹੋਗੇ ਸੇਮ ਜਿਹੀ ਆ। ਤੇ ਗੱਲ ਇਹੋ ਹੀ ਕਰਦਾ ਕਿ ਸਵੇਰ ਦੀ ਜਿਹੜੀ ਖੂਬਸੂਰਤੀ ਆ, ਉਹ ਪਿੰਡਾਂ ਦੀ ਆ, ਕਮਾਲ ਦੀ। ਤੇ ਮੈਂ ਕੋਈ ਸ਼ਹਿਰਾਂ ਦੀ ਬੁਰਾਈ ਨਹੀਂ ਕਰਦਾ, ਲਗਭਗ ਮੇਰਾ ਅੱਧਾ ਕੁ ਜਨਮ ਤੇ ਸ਼ਹਿਰ ਦਾ ਹੀ ਆ। ਤੇ ਉਹ ਸ਼ਹਿਰ ਹੁਣ ਜਿਹੜੇ ਆ ਉਹ ਗਹਿ ਗੱਚ ਹੋ ਗਏ ਤੇ ਉਹ ਥਕਾ ਦੇਣ ਵਾਲੀ ਇੱਕ ਜ਼ਿੰਦਗੀ ਹੋ ਗਈ। ਪਰ ਇੱਥੇ ਪਿੰਡਾਂ 'ਚ ਜੇ ਕੋਈ ਸਵੇਰੇ ਉੱਠਣ ਦੀ ਹਿੰਮਤ ਕਰੇ ਤੇ ਬਹੁਤ ਹੀ ਖੂਬਸੂਰਤ ਨਜ਼ਾਰਾ ਪਿੰਡਾਂ ਦਾ। ਔਰ ਪਿੰਡਾਂ ਦੀ ਜਿਹੜਾ ਮਾਹੌਲ ਆ ਇਹਨਾਂ ਦਾ, ਖੇਤਾਂ ਦਾ, ਇਹ ਬੜਾ ਵਧੀਆ ਵਾ ਔਰ ਸੌ ਦਵਾਈਆਂ ਦੀ ਦਵਾਈ ਆ। ਔਰ ਸਾਨੂੰ ਸਵੇਰੇ ਉੱਠਣ ਦੀ ਖੇਚਲ ਕਰਨੀ ਬਣਦੀ ਆ। ਜੇ ਉਹ ਉੱਠਦਾ ਹੀ ਨਹੀਂ, ਇਸ ਨਜ਼ਾਰੇ ਨੂੰ ਮਾਣਦਾ ਹੀ ਨਹੀਂ, ਤੇ ਉਹ ਫਿਰ ਕੰਮ ਤੁਹਾਨੂੰ ਪਤਾ ਔਖਾ ਹੀ ਆ। ਗੱਬਰ ਸਿੰਘ ਦੀ ਗੁਠਲੀ ਵਾਂਗੂ ਅੱਜ ਕੱਲ੍ਹ ਹਰ ਬੰਦੇ ਕੋਲ ਹੋਰ ਭਾਵੇਂ ਕੁਝ ਹੋਵੇ ਚਾਹੇ ਨਾ ਹੋਵੇ, ਦਵਾਈਆਂ ਜ਼ਰੂਰ ਹੈਗੀਆਂ। ਤੇ ਮੈਂ ਕਿਸੇ ਨੂੰ ਕੀ ਕਹਿਣਾ, ਮੈਂ ਆਪ ਦਵਾਈਆਂ ਖਾਂਦਾ ਰਿਹਾ। ਤੇ ਹੋਰ ਸਭ ਕੀ ਹਾਲ ਆ? ਤੇ ਕੰਮ ਚੱਲਦਾ ਰਿਹਾ, ਪਰ ਉਹਨਾਂ ਮੈਂ ਵੀ ਮਗਰਾ ਆ ਰਿਹਾ, ਕਿਉਂਕਿ ਸਾਡੇ ਮਨ ਤੋਂ ਵੱਡਾ ਮਗਰਾ ਕੋਈ ਨਹੀਂ। ਤੇ ਬੜੇ ਦਿਨ ਮਗਰ ਮਾਰਿਆ ਮੈਂ ਵੀ, ਪਰ ਅੱਜ ਸਵੇਰੇ ਹਿੰਮਤ ਕਰਕੇ ਮੈਂ ਕਿਹਾ ਚੱਲ ਹਾਂ ਮਣਾ ਚੱਲਦੇ ਖੇਤਾਂ 'ਚ ਤੇ ਕਰਦੇ ਕੋਈ ਆਪਣੇ ਪਿਆਰਿਆਂ ਨਾਲ ਗੱਲਬਾਤ। ਤੇ ਇਹ ਮੇਰੀ ਛੋਟੀ ਜਿਹੀ ਸਾਂਝ ਕਰਨੀ ਕਬੂਲ। ਸਵੇਰ ਦਾ ਵਕਤ ਆ, ਸੂਰਜ ਆਹਿਸਤਾ ਆਹਿਸਤਾ ਉੱਗ ਰਿਹਾ। ਔਰ ਸਾਡੀ ਜਿਹੜੀ ਟ੍ਰੇਨ ਆ ਅੰਮ੍ਰਿਤਸਰ ਤੋਂ ਖੇਮਕਰਨ ਵਾਲੀ, ਉਹ ਵੀ ਆਹਿਸਤਾ ਆਹਿਸਤਾ ਕੈਰੋਂ ਸਟੇਸ਼ਨ ਤੇ ਆਪਣਾ ਦਮ ਲੈਣ ਲੱਗੀ ਹੈ। ਤੇ ਅੱਜ ਕਾਫੀ ਦਿਨਾਂ ਬਾਅਦ ਮੈਂ ਵੀ ਸਵੇਰ ਦੀ ਸੈਰ ਤੇ ਆਇਆ ਸੀ। ਮੈਂ ਕਿਹਾ ਚਲੋ ਮੈਂ ਵੀ ਇਹਦੀ ਸਾਂਝ ਪਾਉਣਾ, ਛੋਟਾ ਜਿਹਾ ਬਲੌਗ ਤੁਹਾਡੇ ਨਾਲ ਬਣਾ ਕੇ। ਤੇ ਟ੍ਰੇਨ ਤੋਂ ਆ ਗਈ ਕੈਰੋਂ ਸਟੇਸ਼ਨ ਤੇ, ਮੇਰੇ ਸਾਹਮਣੇ ਕੈਰੋਂ ਸਟੇਸ਼ਨ ਆ।
ਇਹ ਆ ਖੇਤਾਂ ਦਾ ਨਜ਼ਾਰਾ ਤੇ ਝੋਨੇ ਦੀ ਲਵਾਈ ਸ਼ੁਰੂ ਹੋ ਗਈ ਆ, ਜਿਹੜੀ ਇਸ ਟਾਈਮ ਪਾਣੀ ਦੀ ਕਿੱਲਤ ਆ, ਬਿਜਲੀ ਨੇ ਦੂਰ ਕੀਤੀ ਆ। ਟਿਊਬਵੈੱਲ ਆ ਜਿਹੜੇ ਉਹ ਡਏ ਜ਼ਮੀਨ ਚੋਂ ਪਾਣੀ ਖਿੱਚਣ ਕੰਟੀਨਿਊ। ਇਹ ਆ ਮੇਰੀ ਐਸ ਬਾਈ ਕੈਰੋਂ ਪਿੰਡ। ਇਹ ਕੈਰੋਂ ਪਿੰਡ ਦਾ ਬਾਬਾ ਮੰਗਲਦਾਸ ਜੀ ਦਾ ਡੇਰਾ ਨਜ਼ਰ ਆ ਰਿਹਾ। ਤੇ ਇਹ ਆ ਬਣ ਰਹੀ ਲਾਅ ਯੂਨੀਵਰਸਿਟੀ ਸ੍ਰੀ ਗੁਰੂ ਤੇਗ ਬਹਾਦਰ ਜੀ। ਇਹਦੀ ਅੱਗੇ ਵੀ ਆਪਾਂ ਕਈ ਵਾਰੀ ਗੱਲ ਕਰਦਾ ਨਾ। ਤੇ ਇਹ ਆ ਸਾਹਮਣੇ ਮੇਰਾ ਪਿੰਡ, ਬਿਲਕੁਲ ਸੂਰਜ ਦੇ ਨਾਲ ਕਰਕੇ। ਇਹ ਆ ਮੇਰੇ ਪਿੰਡ ਦਾ ਦਿਲਕਸ਼ ਨਜ਼ਾਰਾ, ਬਹੁਤ ਸਾਫ਼ ਤੇ ਸ਼ਾਇਦ ਨਜ਼ਰ ਨਾ ਆਉਂਦਾ ਹੋਵੇ, ਪਰ ਇਹ ਛੋਟਾ ਜਿਹਾ ਪਿੰਡ ਆ ਮੇਰਾ ਨੱਥੂ ਚੱਕ, ਜਿਹੜਾ ਇਹ ਸਵੇਰ ਦੀ ਜਿਹੜੀ ਪਹਿਲੀ ਕਿਰਨ ਆ ਤੇ ਸੂਰਜ ਦੇ ਉੱਗਣ ਦੇ ਨਾਲ ਇਹ ਆ ਰਿਹਾ ਨਜ਼ਰ। ਸੂਰਜ ਦੀ ਟਿੱਕੀ ਜਿਹੜੀ ਆ ਸੱਜੇ ਜੇ ਲਾਲ ਹੋਣੀ ਸ਼ੁਰੂ ਹੋ ਗਈ। ਮੇਰੇ ਡੌਗੀ ਵੀ ਮੇਰੇ ਨਾਲ ਨੇ। ਤੇ ਉਹ ਸਾਹਮਣੇ ਚੱਲ ਰਿਹਾ ਟਿਊਬਵੈੱਲ। ਚਲੋ ਦੋ ਮਿੰਟ ਟਿਊਬਵੈੱਲ ਤੇ ਰੁਕਦਾ, ਫਿਰ ਗਾਂਹ ਨੂੰ ਤੁਰਦਾ ਸੱਜੇ ਸੱਜੇ ਸਾਈਡ। ਅੱਜ ਕਾਫੀ ਸਵੇਰ ਦਾ ਹੀ ਟਾਈਮ ਆ, ਮਰੋੜਾ ਜਿਹਾ ਬਹੁਤ ਜ਼ਿਆਦਾ ਤੇ ਵਗੇ ਵਾਹਣ ਆ ਜਿਹੜੇ, ਵਾਹਣਾਂ 'ਚ ਫਿਰਦੀਆਂ ਟਟੀਰੀਆਂ, ਹੋਰ ਛੋਟੇ ਮੋਟੇ ਪੰਛੀ ਆਪਣੇ ਗੀਤ ਗਾਉਂਦੇ। ਜਿੱਥੇ ਜਿੱਥੇ ਵੀ ਮੈਨੂੰ ਦੇਸ਼ ਵਿਦੇਸ਼ 'ਚ ਤੁਸੀਂ ਵੇਖਦੇ ਜੇ, ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਇਹਨਾਂ ਖੇਤਾਂ ਦੀ, ਇਹਦੀ ਮਿੱਟੀ ਦੀ ਖੁਸ਼ਬੂ ਦੀ ਮਹਿਕ ਨੂੰ ਤੁਹਾਡੀ ਤਲੀ ਤੇ ਧਰਦਾ ਰਹਿ ਸਕਾਂ। ਜਿੱਥੇ ਜਿੱਥੇ ਵੀ ਬੈਠੇ ਜੇ ਆਪਦਾ ਦੇਸ਼ ਤੇ ਯਾਦ ਆਉਂਦਾ ਹੋਊਗਾ, ਆਪਦੀ ਮਿੱਟੀ ਤੇ ਯਾਦ ਆਉਂਦੀ ਆ, ਖਾਸ ਕਰਕੇ ਜਿਹੜੇ ਅਮਰੀਕਾ, ਕੈਨੇਡਾ, ਦੂਰ ਦੁਰਾਡੇ ਦੇਸ਼ਾਂ 'ਚ ਬੈਠੇ ਆ। ਇਹ ਆ ਤੁਹਾਡਾ ਪੰਜਾਬ, ਇਹ ਆ ਸਾਡਾ ਪੰਜਾਬ, ਤੇ ਆਓ ਇਹਦੀ ਬਿਹਤਰੀ ਲਈ ਕਾਮਨਾ ਕਰੀਏ ਭਗਵਾਨ ਅੱਗੇ। ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।